ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਕਿ ਆਪਾਂ ਭਲੀ ਭਾਂਤ ਜਾਣਦੇ ਹਾਂ ਕਿ ਇੱਕ ਵਾਰ ਫੇਰ ਜਿਹੜਾ ਕਿਸਾਨ ਅੰਦੋਲਨ ਹੈ ਉਹ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਕਾਫੀ ਸਾਰੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਤੇ ਕਿਸਾਨਾਂ ਦੇ ਜਿਹੜੇ ਲਟਕਦੇ ਮਸਲੇ ਉਹ ਲੰਮੇ ਸਮੇਂ ਤੋਂ ਜੋ ਸਰਕਾਰਾਂ ਦੇ ਵੱਲੋਂ ਹੱਲ ਕਰਨ ਦੇ ਵਿੱਚ ਸਰਕਾਰਾਂ ਨਾਕਾਮ ਰਹੀਆਂ ਨੇ, ਤਾਂ ਇੱਕ ਵਾਰ ਫਿਰ ਜਿਹੜਾ ਹੈ ਕਿਸਾਨ ਭਰਾਵਾਂ ਨੇ, ਵੱਖ-ਵੱਖ ਜਥੇਬੰਦੀਆਂ ਨੇ ਦਿੱਲੀ ਵੱਲ ਨੂੰ ਕੂਚ ਕੀਤਾ ਹੈ। ਤਾਂ ਇਸੇ ਤਰ੍ਹਾਂ ਹੀ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਫਤਿਹ ਜ਼ਿਲ੍ਹਾ ਫਰੀਦਕੋਟ ਦੇ ਵੱਲੋਂ ਵੀ ਦੋ ਟਰਾਲੀਆਂ ਤੇ ਕਾਫੀ ਸਾਰੇ ਜਿਹੜੇ ਕਿਸਾਨ ਭਰਾ ਆਪਣਾ ਲੋੜੀਂਦਾ ਸਾਜੋ ਸਮਾਨ ਲੈ ਕੇ ਪਿੰਡ ਹਰੀਨੌ ਤੋਂ ਉਹ ਚਾਲੇ ਪਾ ਰਹੇ ਨੇ। ਤਾਂ ਹੁਣ ਆਪ ਜੀ ਦੇ ਨਾਲ ਸਾਡੀ ਫਤਿਹ ਜਥੇਬੰਦੀ ਦੇ ਸੂਬਾ ਪ੍ਰਧਾਨ ਸਤਿਕਾਰਯੋਗ ਮਾਸਟਰ ਹਰਜਿੰਦਰ ਸਿੰਘ ਜੀ ਹਰੀਨੌ ਉਹ ਕੁਝ ਵਿਚਾਰਾਂ ਕਰਨਗੇ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਕਿਸਾਨਾਂ ਨੂੰ ਦਿੱਲੀ ਵੱਲ ਜਾਣ ਦੇ ਲਈ ਰਵਾਨਾ ਕੀਤਾ ਜਾਵੇਗਾ ਪਿੰਡ ਹਰੀਨੌ ਤੋਂ। ਸੋ ਆਓ ਮਾਸਟਰ ਹਰਜਿੰਦਰ ਸਿੰਘ ਜੀ ਹੋਰਾਂ ਦੇ ਆਪਾਂ ਰੂਬਰੂ ਹੁੰਦੇ ਹਾਂ ਜੀ।
ਅੱਜ ਸ਼ੰਭੂ ਬਾਰਡਰ ਨੂੰ ਪਿੰਡ ਹਰੀਨੌ ਤੋਂ ਬਹੁਤ ਸਾਰੇ ਭਰਾ ਟਰੈਕਟਰ ਟਰਾਲੀ ਲੈ ਕੇ ਚੱਲੇ ਆ। ਉਮੀਦ ਕਰਦੇ ਆ ਕਿ ਜਿਸ ਮਕਸਦ ਲਈ ਉਹ ਗਏ ਆ ਉਹ ਪੂਰਾ ਕਰਕੇ ਆਉਣਗੇ। ਸਮੂਹ ਸੁਣਨ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਉਸ ਮੋਰਚੇ ਦੀ ਸਪੋਰਟ ਤੇ ਜਿੰਨਾ ਵੀ ਸਮਾਂ ਜਾ ਸਕਦੇ ਆ ਵੱਧ ਤੋਂ ਵੱਧ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਲਈਏ ਤੇ ਆਪਾਂ ਸਾਰੇ ਹੋ ਕੇ ਏਕੇ ਦੀ ਲੜਾਈ ਲੜੀਏ। ਅੱਜ ਅਸੀਂ ਨਗਰ ਹਰੀਨੌ ਤੋਂ ਮਾਰਚ ਕਰਨ ਲੱਗੇ ਆ। ਦੋ ਟਰੈਕਟਰ, ਦੋ ਟਰਾਲੀਆਂ, 6 ਮਹੀਨੇ ਦਾ ਰਾਸ਼ਨ ਲੈ ਕੇ ਅੱਜ ਅਸੀਂ ਸਾਰੇ ਇੱਕ ਹੋ ਕੇ ਆਪਦੇ ਮਤਭੇਦ ਭੁਲਾ ਕੇ ਫਿਰ ਅਸੀਂ ਇੱਕ ਹੋ ਕੇ ਤੁਰਨ ਲੱਗੇ ਆ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਵੀਡੀਓ ਬਣਾ ਲਈ ਸਾਈਡ।
ਜੋ ਅੱਜ ਫਿਰ ਤੋਂ ਪਿੰਡ ਹਰੀਨੌ ਤੋਂ ਕਾਫਲਾ ਦਿੱਲੀ ਮੋਰਚਾ 2 ਲਈ ਜਾਂਦਾ ਹੋਇਆ, ਪਿੰਡ ਹਰੀਨੌ ਤੋਂ ਕਾਫਲਾ ਜਾਂਦਾ ਹੋਇਆ ਦਿੱਲੀ ਮੋਰਚਾ 2 ਨੂੰ ਫਰਵਰੀ 2024 ਚ ਦੁਬਾਰੇ ਸਿਰੇ ਜੋ ਮੋਰਚਾ ਲਾਉਣ ਵਾਸਤੇ ਜਾਂਦੀਆਂ ਹੋਈਆਂ ਟਰਾਲੀਆਂ ਪਿੰਡ ਹਰੀਨੌ ਤੋਂ। ਇਹ ਟਰਾਲੀਆਂ।